ਹਾਂਜੀ, ਸਵਾਗਤ ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟਰਾਲੀਆਂ ਦੋ ਲੈ ਕੇ ਆਏ ਆ ਜੀ, ਇੱਕ ਸਿੰਪਲ ਆ ਤੇ ਇੱਕ ਆ ਜੈਕ ਵਾਲੀ ਆ। ਤੇ ਬਾਕੀ ਸੱਠ ਹਜ਼ਾਰ ਤੋਂ ਰੇਟ ਸਟਾਰਟ ਆ ਤੇ ਵੀਡੀਓ ਸਾਰੀ ਐਂਡ ਤੱਕ ਜ਼ਰੂਰ ਵੇਖਿਆ ਜੇ। ਦੋਵਾਂ ਟਰਾਲੀਆਂ ਦੀ ਆਪਾਂ ਕੱਲੀ ਕੱਲੀ ਜਾਣਕਾਰੀ ਦੇਣੀ ਹੈ ਜੀ ਤੁਹਾਨੂੰ। ਤੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਕਰਿਓ। ਤੇ ਜੇਕਰ ਇਸ ਤਰ੍ਹਾਂ ਦੀ ਐਡ ਆਪਣੇ ਚੈਨਲ ਤੇ ਤੁਸੀਂ ਵੀ ਲਵਾਉਣਾ ਚਾਹੁੰਦੇ ਹੋ ਤਾਂ ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਤੇ ਸਾਰੀ ਜਾਣਕਾਰੀ ਭੇਜ ਸਕਦੇ ਹੋ ਜੀ। ਤੇ WhatsApp number ਆਪਣਾ ਸਕਰੀਨ ਤੇ ਚੱਲ ਰਿਹਾ ਤੇ ਐਡ ਲਗਾਉਣ ਲਈ ਸਾਰੀ ਜਾਣਕਾਰੀ ਭੇਜ ਦਿਓ, ਤੁਹਾਡੀ ਐਡ ਲੱਗ ਜੂ ਇੱਕ ਦੋ ਦਿਨਾਂ ਦੇ ਵਿੱਚ ਵਿੱਚ। ਬਾਕੀ ਹੁਣ ਗੱਲ ਕਰੀਏ ਆਪਾਂ ਟਰਾਲੀ ਬਾਰੇ ਜੀ। ਜਿਹੜੀ ਪਹਿਲੀ ਟਰਾਲੀ ਜੈਕ ਵਾਲੀ ਟਰਾਲੀ ਹੈ ਜੀ। ਬਾਕੀ ਤੂੜੀ ਦਾ ਸੀਜ਼ਨ ਖਤਮ ਹੋ ਗਿਆ, ਹੁਣ ਆਪਣੇ ਕੋਲੇ ਟਰਾਲੀਆਂ ਵਿਹਲੀਆਂ ਹੋ ਗਈਆਂ ਜੀ ਤੇ ਆਪਾਂ ਸੇਲ ਕਰਨੀ ਆ। ਇਹ ਹੈਗੀ ਹੈ ਜੀ ਸਾਈਜ਼ ਗਿਆਰਾਂ ਛੇ, ਗਿਆਰਾਂ ਛੇ ਦੀ ਟਰਾਲੀ ਹੈ ਜੀ ਤੇ ਚੈਨਰਾਂ ਦੀ ਚਾਸੀ ਬਣੀ ਹੋਈ ਹੈ ਜੀ। ਅੱਠ ਤਿੰਨ ਦੇ ਚੈਨਰਾਂ ਤੇ ਚਾਸੀ ਬਣੀ ਹੋਈ ਆ, ਪੂਰੀ ਹੈਵੀ ਚਾਸੀ ਹੈ ਜੀ, ਦੋ ਕੁਇੰਟਲ ਵਾਲੀ ਚਾਸੀ। ਤੇ ਬਾਕੀ ਟਰਾਲੀ ਦੀ ਆਪਾਂ ਹੁੱਕ ਦੀ ਗੱਲ ਕਰੀਏ ਜੀ, ਮਸ਼ੀਨੀ ਹੁੱਕ ਡਾਈ ਦੀ, ਇਹ ਵੀ ਢਾਈ ਇੰਚੀ ਹੁੱਕ ਆ ਜੀ, ਬੁਸ਼ ਵਗੈਰਾ ਲੱਗਿਆ। ਬਾਕੀ ਹੁਣ ਆਪਾਂ ਗੱਲ ਕਰੀਏ ਆਪਣੇ ਟਰਾਲੀ ਦੀ ਸਾਈਡ ਵਾਲੀ ਚਾਦਰ, ਇਹ ਲੱਗੀ ਹੋਈ ਹੈ ਜੀ ਬਾਰਾਂ ਗੇਜ ਟਾਟਾ ਦੀ, ਟਾਟਾ ਦੀ ਚਾਦਰ ਲੱਗੀ ਹੋਈ ਆ ਤੇ ਦੋ ਇੰਚੀ ਤਿੰਨ ਸੂਤ, ਤਿੰਨ ਸੂਤ ਮੋਟੀ ਆ ਫੱਟੀ ਆ। ਤੇ ਬਾਕੀ ਟਰਾਲੀ ਥੋੜੀ ਵਗੈਰਾ ਧੋਣ ਧਾਣ ਵਾਲੀ ਆ। ਟਰਾਲੀ ਪੂਰੀ ਓਕੇ ਆ, ਰੰਗ ਵਗੈਰਾ ਟੂ ਕੇ ਦਾ ਚੰਗਾ ਰੰਗ ਹੋਇਆ ਐਸ ਡੀ ਦਾ। ਤੇ ਹੁਣ ਗੱਲ ਕਰੀਏ ਆਪਾਂ ਜਿਹੜੇ ਟਾਇਰਾਂ ਦੀ, ਟਾਇਰ ਹਜ਼ਾਰ ਵੀਹ ਦੇ ਆ ਜੀ ਐਮ ਆਰ ਐਫ ਦੇ ਟਰੱਕ ਵਾਲੇ, ਜਿਹੜੇ ਆਪਣੇ ਮੋਟੀ ਗੁੱਡੀ ਵਾਲੇ ਟਾਇਰ ਆ, ਦੇਖ ਸਕਦੇ ਹੋ। ਟਾਇਰ ਵੀ ਪੂਰੇ ਵਜਨ ਚੱਕਣ ਵਾਲੇ ਟਾਇਰ ਆ ਜੀ। ਤੇ ਡੇਢ ਤਿੰਨ ਦੇ ਚੈਨਰੇ ਦੇ ਥੱਲੇ ਵਾਲੇ ਲੱਗੇ ਹੋਏ ਆ ਜੀ, ਇਹ ਵੀ I S I mark ਆ, ਸਾਰਾ ਮਾਲ ਆ। ਤੇ ਜੈਕ ਲੱਗਿਆ ਹੋਇਆ ਜੀ ਧੀਮਾਨ ਕੰਪਨੀ ਦਾ, ਦੋਵਾਂ ਵਾਲਾ ਜੈਕ ਲੱਗਿਆ ਹੋਇਆ, ਪਤਲਾ ਜੈਕ ਹਾਈ ਸਪੀਡ ਜਿਹਨੂੰ ਕਹਿੰਦੇ ਆ। ਤੇ ਇਹ ਪੰਦਰਾਂ ਟਨ ਵਾਲਾ ਜੈਕ ਆ ਜੀ ਤੇ ਇਹ ਵੀ ਪੂਰਾ ਹੈਵੀ ਆ। ਅੱਗੇ ਆ ਗਿਆ ਜੀ ਹਿੱਸਾ, ਹਿੱਸਾ ਲੱਗਿਆ ਹੋਇਆ ਚਾਰ ਇੰਚੀ, ਦੇਖ ਸਕਦੇ ਹੋ ਤੁਸੀਂ, ਪੂਰਾ ਚੌੜਾ ਹਿੱਸਾ, ਚਾਰ ਦਾ ਹਿੱਸਾ ਜੀ। ਦੋਵੇਂ ਟਾਇਰ ਦੇਖ ਸਕਦੇ ਹੋ, ਦੋਵੇਂ ਟਾਇਰ ਬੇਦਾਗ ਚੰਗੀ ਕੰਡੀਸ਼ਨ ਦੇ ਟਾਇਰ ਆ। ਕੜੇ ਵਾਲੇ ਰਿਮ ਆ ਜੀ, ਕੜੇ ਵਾਲੇ, ਇਹ ਵੀ ਪੂਰੇ ਹੈਵੀ ਰਿਮ ਬਣੇ ਹੋਏ ਆ। ਮੋਟੀ ਹੱਬ ਵਾਲਾ ਹਿੱਸਾ, ਇਹ ਲੰਮੀ ਹੱਬ ਵਾਲਾ ਜਿਹੜਾ ਕਹਿ ਦਿੰਦੇ ਆ। ਤੇ ਹੁਣ ਗੱਲ ਕਰੀਏ ਡਾਲਾ ਆ ਗਿਆ ਜੀ ਅੱਗੇ, ਡਾਲਾ ਖੁੱਲਦਾ ਸਾਈਡ ਤੇ, ਇੱਕ ਪਾਸੇ ਨੂੰ ਸਾਰਾ ਡਾਲਾ ਖੁੱਲਦਾ, ਦੇਖ ਸਕਦੇ ਹੋ ਤੁਸੀਂ, ਇੱਕ ਸਾਈਡ ਤੇ ਸਾਰਾ ਡਾਲਾ ਖੁੱਲਦਾ। ਫਰਸ਼ ਗੱਲ ਕਰੀਏ ਇੱਕੋ ਪੀਸ ਆ ਜੀ, ਇੱਕੋ ਪੀਸ ਆ, ਕੋਈ ਜੋੜ ਨਹੀਂ ਕਿਤੇ ਵੀ, ਇੱਕ ਪੀਸ ਇਹ ਵੀ ਟਾਟਾ ਦਾ, ਦਸ ਗੇਜ ਮੋਟੀ ਫਰਸ਼ ਆ ਜੀ, ਦਸ ਗੇਜ ਦੀ ਫਰਸ਼ ਆ। ਬਾਕੀ ਜੋੜ ਤੋਂ ਫਰਸ਼ ਗਲਦੀ ਆ, ਉਹ ਕੋਈ ਸ਼ਿਕਾਇਤ ਨਹੀਂ। ਇੱਕੋ ਪੀਸ ਫਰਸ਼ ਵਾਲੀ ਟਰਾਲੀ ਆਪਾਂ ਨੂੰ ਹੁਣ ਲੈਣੀ ਚਾਹੀਦੀ ਆ, ਜ਼ਿਆਦਾਤਰ ਹੁਣ ਇੱਕੋ ਪੀਸ 'ਚ ਹੀ ਟਰਾਲੀਆਂ ਬਣ ਰਹੀਆਂ ਜੀ। ਇਹਦਾ ਆਪਾਂ ਨੂੰ ਬੈਨੀਫਿਟਸ ਇਹ ਆ ਵੀ ਇੱਕ ਗਲਦੀ ਵਗੈਰਾ ਘੱਟ ਆ। ਤੇ ਵਿੱਡ ਹੈਗਾ ਜੀ, ਤੁਸੀਂ ਦੇਖ ਸਕਦੇ ਹੋ ਉੱਪਰ ਲੱਗਿਆ ਹੋਇਆ, ਇਹ ਵੀ ਸਟੀਲੀ ਜਾਲੀ ਹੈ ਜੀ, ਸਟੀਲੀ ਜਾਲੀ ਵਾਲਾ ਵਿੱਡ ਲੱਗਿਆ ਹੋਇਆ ਤੇ ਇਹ ਤਿੰਨ ਫੁੱਟ ਵਿੱਡ ਆ ਜੀ ਸਾਰਾ, ਦੇਖ ਸਕਦੇ। ਜੇ ਬੈਕ ਸਾਈਡ ਤੇ ਡਾਲਾ ਵੀ ਲੈਣਾ ਇਹ ਵੀ ਮਿਲ ਜੂਗਾ।
ਤੇ ਬਾਕੀ ਹੁਣ ਆਪਾਂ ਇਸ ਸਾਈਡ ਤੋਂ ਗੱਲ ਕਰ ਲਈਏ ਜੀ। ਦੇਖ ਸਕਦੇ ਹੋ ਰਿਮ ਵਗੈਰਾ, ਟਾਇਰ ਇਹ ਵੀ ਬੇਦਾਗ ਹੈ ਜੀ, ਪੂਰਾ ਚੰਗਾ ਟਾਇਰ ਹੈ। ਬਾਕੀ ਟਰਾਲੀ ਦੀ ਆਪਾਂ ਜਿਹੜੀ ਕੋਈ ਜਾਣਕਾਰੀ ਲੈ ਗਈ ਰਹਿ ਗਈ ਹੋਵੇ, ਸਕਰੀਨ ਤੇ ਨੰਬਰ ਚੱਲ ਰਿਹਾ, ਉਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਚੁਰਾਨਵੇਂ ਸੱਤ ਅਠਾਸੀ ਛਿਆਸੀ ਪੰਜ ਅਠੱਤੀ। ਵਜਨ ਹੈਗਾ ਜੀ ਇਹਦਾ ਚੌਦਾਂ ਤੋਂ ਸਾਢੇ ਚੌਦਾਂ ਕੁਇੰਟਲ ਦੇ ਵਿੱਚ ਵਿੱਚ ਵਜਨ ਆ, ਤੇ ਬਾਕੀ ਕੋਈ ਦਸ ਵੀਹ ਕਿਲੋ ਹੇਠਾਂ ਉੱਤੇ ਹੋ ਜਾਂਦਾ ਹੁੰਦਾ। ਰੇਟ ਹੈਗਾ ਜੀ ਇੱਕ ਲੱਖ ਪੱਚੀ ਹਜ਼ਾਰ, ਇੱਕ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਆ। ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਵਿੱਡ ਵਗੈਰਾ ਵੀ ਪੂਰਾ ਹੈਵੀ ਲੱਗਿਆ। ਬਾਕੀ ਜਿਹੜੀ ਆਹ ਟਰਾਲੀ ਦੀ ਆ ਗੱਲ ਕਰੀਏ, ਇਹ ਤੁਹਾਨੂੰ ਆਪਣਾ ਫਿਕਸ ਰੇਟ ਆ ਜੀ ਸੱਠ ਹਜ਼ਾਰ ਰੁਪਈਆ। ਦੇਖ ਸਕਦੇ ਹੋ ਟਾਇਰ ਇਹਦੇ ਬਾਰਾਂ ਸੌ ਵੀਹ ਦੇ ਆ, ਵਿੱਚੋਂ ਇਹ ਸਾਫ਼ ਆ ਜੀ, ਫਰਸ਼ ਨਵੀਂ ਲੱਗੀ ਹੋਈ ਆ, ਸਾਈਡਾਂ ਵੀ ਬਿਲਕੁਲ ਸਾਫ਼ ਆ। ਇਹਦੀ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਤੁਹਾਨੂੰ ਪਾ ਦਾਂਗੇ, ਸਾਰੀ ਜਾਣਕਾਰੀ ਦਵਾਂਗੇ ਕੱਲੀ ਕੱਲੀ। ਬਾਕੀ ਇਹਨੂੰ ਰੰਗ ਦੀ ਕਮੀ ਆ, ਹੋਰ ਇਹ ਟਰਾਲੀ ਕਿਤੋਂ ਨਹੀਂ ਗਲੀ ਸੜੀ। ਸੱਠ ਹਜ਼ਾਰ ਰੁਪਈਏ ਦੇ ਵਿੱਚ ਇਹ ਟਰਾਲੀ ਮਿਲ ਜੂ, ਇੱਕ ਲੱਖ ਪੱਚੀ ਹਜ਼ਾਰ ਦੇ ਵਿੱਚ ਇਹ ਮਿਲ ਜੂਗੀ। ਬਾਕੀ ਮੌਕੇ ਤੇ ਮਾਣ ਤਾਣ ਕਰ ਲਾਂਗੇ। ਬਾਕੀ ਇਹਦਾ ਰੇਟ ਫਿਕਸ ਹੀ ਹੈ ਜੀ। ਬਾਕੀ ਇਹਦੀ ਆਪਾਂ ਵੀਡੀਓ ਇੱਕ ਹੋਰ ਪਾ ਦਾਂਗੇ, ਇਹਨੂੰ ਰੰਗ ਕਰਾਉਣ ਦੀ ਲੋੜ ਆ, ਇਹ ਰੰਗ ਕਰਾ ਕੇ ਆਪਾਂ ਵੀਡੀਓ ਦੁਬਾਰਾ ਤੋਂ ਇਹਦੀ ਪਾਵਾਂਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।